ਹੈਲੋ ਫਰੈਂਡਸ, ਸਵਾਗਤ ਕਰਦੇ ਹਾਂ ਤੁਹਾਡਾ ਸਾਡੇ channel Punjabi suit cutting stitching ਤੇ। ਅੱਜ ਅਸੀਂ ਤੁਹਾਡੇ ਲਈ ਨਾ ਇੱਕ ਬਾਜੂ ਦੀ ਵੀਡੀਓ ਬਣਾਵਾਂਗੇ, ਬਾਜੂ ਦੀ ਕਟਿੰਗ ਦੀ ਵੀਡੀਓ ਬਣਾਵਾਂਗੇ। ਇਹ ਹੈ ਨਾ ਆਪਣੇ ਕੋਲੇ ਕੱਪੜਾ ਹੈ। ਇਹ ਅਸੀਂ ਨੇ ਕੀ ਕਰਨੀ ਹੈਗੀ, ਮੂਹਰੇ ਨਾ ਇਹਦੇ ਕਫ ਵਾਂਗੂ ਇੱਕ ਡਿਜ਼ਾਈਨ ਦਾ ਬਣਾਵਾਂਗੇ। ਉਹਦੇ 'ਚ ਆਪਾਂ ਚੋਣਾਂ ਨਹੀਂ ਪਾਉਣੀਆਂ, ਸਿਰਫ ਡਿਜ਼ਾਈਨ ਜਿਹਾ ਬਣਾਉਣਾ। ਇਹਦੀ ਜਿਹੜੀ ਲੈਂਥ ਰੱਖਣੀ ਆ ਸੋਲਾਂ, ਸੋਲਾਂ ਤਿਆਰ ਰੱਖਾਂਗੇ ਤੇ ਅੱਗੇ ਮੈਂ ਦੋ ਜਾਂ ਢਾਈ ਇੰਚ ਦਾ ਕੱਪੜਾ ਜੁਆਇੰਟ ਕਰਾਂਗੇ ਇਹਦੇ ਮੂਹਰੇ ਜਾ ਕੇ ਕੱਟ ਪਾ ਕੇ। ਉਹ ਅਸੀਂ ਤੁਹਾਨੂੰ ਜਦੋਂ ਨਾ ਇਹਦੀ ਸਿਲਾਈ ਕਰਾਂਗੇ ਉਸ ਟਾਈਮ ਦਿਖਾਵਾਂਗੇ। ਪਹਿਲਾਂ ਅਸੀਂ ਨੇ ਕੀ ਕਰਨਾ, ਸਿਰਫ ਇਹਦੀ ਕਟਿੰਗ ਕਰਨੀ ਹੈ। ਉਹ ਤੁਸੀਂ ਆਪਣੇ ਅਕੋਰਡਿੰਗ ਜਿੰਨੀ ਬਾਜੂ ਲੰਬਾਈ ਦੀ ਲੰਬਾਈ ਰੱਖਣੀ ਹੈ ਉਨੀ ਰੱਖ ਸਕਦੇ ਹੋ। ਇੱਥੋਂ ਅਸੀਂ ਨਾ ਟੇਢਾ ਨਿਸ਼ਾਨ ਲਗਾਵਾਂਗੇ ਸਾਢੇ ਅੱਠ ਦਾ, ਡਾਊਨ ਕਰਾਂਗੇ ਤਿੰਨ ਇੰਚ ਤੇ ਮੂਹਰੀ ਅਸੀਂ ਰੱਖਣੀ ਹੈਗੀ ਆ ਛੇ ਇੰਚ ਤਿਆਰ ਰੱਖਾਂਗੇ ਤੇ ਇੱਕ ਇੰਚ ਸਿਲਾਈ ਦਾ ਮਾਰਜਨ ਸੱਤ ਇੰਚ। ਤੇ ਇੱਥੋਂ ਵੀ ਜਿਹੜਾ ਇੰਨਾ ਕੁ ਮਾਰਜਨ ਰਹਿੰਦਾ ਹੈ ਨਾ, ਬਸ ਇਸੇ ਤਰ੍ਹਾਂ ਕਟਿੰਗ ਕਰ ਦਿਆਂਗੇ। ਥੋੜਾ ਥੋੜਾ ਮਾਰਜਨ ਇੱਧਰੋਂ ਰਹਿ ਜਾਣਾ ਤੇ ਉੱਪਰੋਂ ਅਸੀਂ ਨੇ ਇਹਦਾ ਛੱਡਣਾ ਹੈਗਾ ਡੇਢ ਇੰਚ ਕੱਪੜਾ। ਇੱਥੋਂ ਤੀਕ ਕਾਟ ਪਾਉਣੀ ਹੈ ਇਹਦੀ ਇਸੇ ਤਰ੍ਹਾਂ ਜਿਸ ਤਰ੍ਹਾਂ ਆਪਾਂ ਹਮੇਸ਼ਾ ਤੁਹਾਨੂੰ ਦੱਸਦੇ ਹਾਂ, ਇਸ ਤਰ੍ਹਾਂ ਗੁਲਾਈ 'ਚ ਇੱਥੋਂ ਤਾਂ ਇਸੇ ਤਰ੍ਹਾਂ ਹੀ ਕਾਟ ਪਾਉਣੀ ਹੁੰਦੀ ਹੈ। ਜਿਹੜੀ ਆਪਾਂ ਦੂਸਰੀ ਕਾਟ ਪਾਉਣੀ ਹੈਗੀ ਅਗਲੇ ਪੱਲੇ ਦੀ, ਇਹ ਪਿਛਲੇ ਪੱਲੇ ਅਗਲੇ ਪੱਲੇ ਦੀ ਕਾਟ ਜਦੋਂ ਆਪਾਂ ਇਹ ਸਾਢੇ ਅੱਠ ਦਾ ਨਿਸ਼ਾਨ ਲੱਗਿਆ ਹੋਇਆ ਨਾ ਜਿਹੜਾ, ਇੱਥੋਂ ਇਸ ਤਰ੍ਹਾਂ ਨਾਪ ਲੈਣਾ ਇਹਨੂੰ ਸੱਤ ਇੰਚ ਤੇ ਸਾਢੇ ਤਿੰਨ ਤੇ ਲਾ ਦੇਣਾ ਨਿਸ਼ਾਨ। ਸਾਢੇ ਤਿੰਨ ਤੇ ਨਿਸ਼ਾਨ ਲਾ ਦਾਂਗੇ। ਜੇ ਤੁਹਾਨੂੰ ਸਾਢੇ ਤਿੰਨ ਦਾ ਵੀ ਨਹੀਂ ਪਤਾ ਲੱਗਦਾ, ਇੱਥੋਂ ਐ ਨਿਸ਼ਾਨ ਲਾ ਕੇ ਇਸ ਤਰ੍ਹਾਂ ਇਹਨੂੰ ਇਹਦੇ ਉੱਪਰ ਰੱਖ ਲੈਣਾ। ਜਿੱਥੋਂ ਤੀਕ ਇਹ ਇੰਚ ਟੇਪ ਆ ਰਿਹਾ ਹੈ ਉੱਥੇ ਲਗਾ ਦੇਣਾ ਆਪਾਂ ਨੇ ਨਿਸ਼ਾਨ, ਠੀਕ ਹੈ। ਇੱਥੋਂ ਕੀ ਕਰਨਾ, ਜਿਹੜੀ ਅੰਦਰਲੀ ਕਾਟ ਪਾਉਣੀ ਹੈ ਇਹ ਪੌਣੇ ਕੁ ਇੰਚ ਦੀ ਪਾਉਣੀ ਹੈ ਅੰਦਰ ਨੂੰ। ਆ ਦੇਖੋ, ਆਹ ਨਾ ਥੋੜਾ ਜਿਹਾ ਜ਼ਿਆਦਾ ਚੌਕ ਦੀ ਲੱਗ ਗਿਆ ਮੋਟਾ, ਇਹਨੂੰ ਪਤਲੀ ਪਤਲੀ ਇਸ ਤਰ੍ਹਾਂ ਜਿਹੜੀ ਆਹ ਵਾਲੀ ਹੈ ਕਾਟ ਇੱਥੋਂ ਵੀ ਇਸ ਤਰ੍ਹਾਂ ਤੇ ਉੱਪਰੋਂ ਵੀ ਇਸ ਤਰ੍ਹਾਂ ਪਤਲਾ ਪਤਲਾ, ਮਤਲਬ ਇੱਥੋਂ ਪੱਤੇ ਦੀ ਸ਼ੇਪ ਬਣਾ ਦੇਣੀ ਹੈਗੀ। ਇਹ ਅਸੀਂ ਸਿੱਧੇ ਪਾਸੇ ਕੱਪੜੇ ਦੇ ਹੀ ਨਿਸ਼ਾਨ ਲਾ ਕੇ ਤੁਹਾਨੂੰ ਦੱਸਤੇ, ਤੇ ਤੁਸੀਂ ਇਸ ਤਰ੍ਹਾਂ ਨਾ ਕਰੋ ਵੀ ਕਿਤੇ ਕਹਿ ਦੋ ਵੀ ਸਿੱਧੇ ਪਾਸੇ ਨਿਸ਼ਾਨ ਲੱਗ ਗਏ ਨੇ। ਇਹ ਅਸੀਂ ਵੈਸੇ ਹੀ ਸਿੱਧੇ ਪਾਸੇ ਕੱਪੜਾ ਪਿਆ ਸੀ ਉਸੇ ਤਰ੍ਹਾਂ ਨਿਸ਼ਾਨ ਲਗਾਤੇ, ਤੇ ਤੁਸੀਂ ਪੁੱਠੇ ਪਾਸੇ ਨਿਸ਼ਾਨ ਲਾ ਕੇ ਇਸ ਦੀ ਕਟਿੰਗ ਕਰਨੀ ਹੈ। ਜਿਹੜਾ ਇਹ ਕੱਪੜਾ ਮੂਹਰੋਂ ਬਚ ਗਿਆ ਇਹਦਾ ਕੀ ਕਰਨਾ ਹੈ, ਇਸੇ ਤਰ੍ਹਾਂ ਹੀ ਇਹਨੂੰ ਅਸੀਂ ਨੇ ਇਹਦੇ ਮੂਹਰੇ ਜੁਆਇੰਟ ਕਰਾਂਗੇ। ਉਹ ਤੁਹਾਨੂੰ ਦੱਸਾਂਗੇ ਵੀ ਜਦੋਂ ਆਪਾਂ ਸਿਲਾਈ ਕਰੀ ਨਾ ਇਹਦੀ ਕਿਸ ਤਰ੍ਹਾਂ ਕੱਪੜੇ ਦੇ ਕਫ ਜਿਹੇ ਬਣਾ ਕੇ ਅਗਲੇ ਪਾਸੇ ਲਗਾਉਣੇ ਨੇ।
ਉੱਪਰੋਂ ਆਪਾਂ ਡੇਢ ਇੰਚ ਛੱਡਣਾ ਇੱਥੇ, ਉੱਥੋਂ ਤੀਕ ਹੀ ਕਟਾਈ ਕਰਨੀ ਹੈ। ਜਿਹੜਾ ਇਹ ਵਾਲਾ ਪਾਸਾ, ਇਹਨੂੰ ਇਸ ਤਰ੍ਹਾਂ ਆਪਣੀ ਤਰਫ ਕਰ ਲੈਣਾ। ਜੇ ਕੱਟਣ 'ਚ ਦਿੱਕਤ ਹੈ, ਜੇ ਨਹੀਂ ਦਿੱਕਤ ਤਾਂ ਉਸੇ ਤਰ੍ਹਾਂ ਹੀ ਕੱਟ ਦੇਣਾ। ਬਸ ਜਿੰਨਾ ਜਿੰਨਾ ਕੱਪੜਾ ਲਾਉਣਾ ਆਪਾਂ ਨੇ ਥੋੜਾ ਥੋੜਾ ਇੱਥੋਂ, ਫਿਰ ਸਲਾਈਆਂ 'ਚ ਵੀ ਆਊਗਾ ਨਾ ਕੱਪੜਾ, ਸਿਲਾਈ 'ਚ ਇੰਨਾ ਕੱਪੜਾ ਆਪਣਾ ਸਿਲਾਈ 'ਚ ਆ ਜਾਣਾ, ਇੱਧਰਲਾ ਇੱਧਰਲਾ। ਹੁਣ ਅਸੀਂ ਕੀ ਕਰਨਾ, ਇਹਨੂੰ ਚੱਕ ਲੈਣਾ ਦੋ ਪੱਲਿਆਂ ਨੂੰ ਉੱਪਰੋਂ ਇਸੇ ਤਰ੍ਹਾਂ ਹੀ ਚੱਕ ਲੈਣਾ। ਦੇਖੋ, ਜੇ ਤਾਂ ਇਹ ਸਿੱਧੇ ਪਏ ਨੇ ਤਾਂ ਤਾਂ ਇਹ ਠੀਕ ਨੇ, ਜੇ ਇੱਕ ਪਾਸਾ ਸਿੱਧਾ ਤੇ ਇੱਕ ਪਾਸਾ ਪੁੱਠਾ ਪਿਆ ਹੈਗਾ, ਉਹ ਫਿਰ ਆਪਣੀ ਕਾਟ ਇੱਕ ਪਾਸੇ ਆ ਜਾਂਦੀ। ਜਾਂ ਤਾਂ ਦੋਏ ਪੱਲੇ ਸਿੱਧੇ ਹੋਣੇ ਚਾਹੀਦੇ ਨੇ ਜਾਂ ਦੋਏ ਪੱਲੇ ਪੁੱਠੇ ਹੋਣੇ ਚਾਹੀਦੇ ਨੇ, ਫਿਰ ਆਪਣੀ ਕਾਟ ਵਧੀਆ ਪਊਗੀ। ਨਹੀਂ ਇੱਕ ਪੱਲੇ ਤੇ ਹੀ ਕਾਟ, ਮਤਲਬ ਇੱਕ ਪਾਸੇ ਕਾਟ ਆ ਜਾਣੀ ਆ ਦੋਏ ਇਸ ਤਰ੍ਹਾਂ। ਹੁਣ ਦੇਖੋ, ਦੇਖੋ, ਇੱਕ ਕਾਟ ਇੱਧਰਲੇ ਪਾਸੇ ਆ ਗਈ ਇੱਕ ਪੱਲੇ ਤੇ, ਇਹ ਆ ਗਈ ਦੂਜੇ ਪਾਸੇ। ਜੇ ਆਪਾਂ ਇੱਕ ਪੁੱਠਾ ਇੱਕ ਸਿੱਧਾ ਰੱਖ ਦਿੰਦੇ, ਫਿਰ ਦੋਏ ਕਾਟਾਂ ਨਾ ਇੱਕ ਇੱਧਰ ਪੈ ਜਾਂਦੀ, ਇੱਕ ਉੱਧਰ ਪੈ ਜਾਂਦੀ, ਉਹ ਗਲਤ ਹੋ ਜਾਂਦਾ। ਹਾਂਜੀ, ਇਹ ਸੀ ਆਪਣੀ ਬਾਜੂ ਦੀ ਕਟਿੰਗ ਦੀ ਵੀਡੀਓ। ਤੇ ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਤੁਸੀਂ ਧਿਆਨ ਨਾਲ ਦੇਖਿਆ ਕਰੋ। ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਚੈਨਲ ਨੂੰ ਕਰੋ ਜੀ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚ ਸਕਣ। ਤੇ ਇਹਦੇ ਜਿਹੜਾ ਆਪਾਂ ਅਗਲੇ ਪਾਸੇ ਲਾਉਣਾ ਹੈ ਨਾ, ਆਹ ਦੇਖੋ, ਇਹ ਬੁਕਰਮ ਅਟੈਚ ਕਰ ਰੱਖੀ ਅਸੀਂ ਨੇ, ਪੇਸਟਿੰਗ ਪੇਪਰ। ਇਹ ਇਹ ਕਿੰਨਾ ਲਿਆ ਸੀ? ਪੌਣੇ ਤਿੰਨ ਇੰਚ ਕੱਪੜਾ ਹੈਗਾ ਤੇ ਸਵਾ ਦੋ ਇੰਚ ਬੁਕਰਮ ਲਈ ਹੋਈ ਹੈ ਤੇ ਲੈਂਥ ਇਹਦੀ ਉਨੀ ਹੈ ਜਿੰਨੀ ਆਪਣੀ ਬਾਜ਼ੂ ਦੀ ਮੂਹਰੋਂ ਮੂਹਰੀ ਹੁੰਦੀ ਹੈ ਨਾ, ਆਪਾਂ ਉਨੀ ਲੈਂਥ ਲਈ ਹੋਈ ਹੈ। ਆ ਦੇਖੋ, ਇਹ ਥੋੜਾ ਥੋੜਾ ਅਸੀਂ ਜ਼ਿਆਦਾ ਰੱਖਿਆ ਹੋਇਆ ਤੇ ਜਦੋਂ ਇਹ ਅਟੈਚ ਕਰਤੀ, ਉਸ ਤੋਂ ਬਾਅਦ ਕੱਟ ਦਿਆਂਗੇ ਇਹਨੂੰ। ਕੀ ਕਰਨਾ ਹੁਣ ਅਸੀਂ ਨੇ ਨਾ, ਇਸ ਨੂੰ ਫੋਲਡ ਕਰ ਲੈਣਾ ਇਸ ਤਰ੍ਹਾਂ, ਇਸ ਤਰ੍ਹਾਂ ਫੋਲਡ ਕਰਕੇ ਆ ਦੇਖੋ, ਇੱਧਰ ਆਪਣਾ ਸੈਂਟਰ ਆ ਗਿਆ। ਸੈਂਟਰ ਤੋਂ ਕੀ ਕਰਨਾ ਸੀ? ਡੇਢ ਇੰਚ ਨੀਚੇ ਨੂੰ ਨਿਸ਼ਾਨ ਲਾ ਲੈਣਾ ਤੇ ਇੱਕ ਜਾਂ ਪੌਣਾ ਇੰਚ ਲਾ ਲਿਓ, ਜਿੰਨੀ ਤੁਸੀਂ ਚਾਹੁੰਦੇ ਇੱਥੋਂ ਮਤਲਬ ਸਪੇਸ ਦੇਣਾ ਉਨਾ ਰੱਖ ਲਿਓ। ਅਸੀਂ ਰੱਖਾਂਗੇ ਪੌਣਾ ਇੰਚ। ਤੇ ਫਿਰ ਇਸ ਨੂੰ ਨਾ ਕੰਨ ਇਸ ਤਰ੍ਹਾਂ ਮਿਲਾ ਦੇਣਾ, ਟ੍ਰਾਇੰਗਲ ਸ਼ੇਪ ਇਸ ਤਰ੍ਹਾਂ। ਤੇ ਹੁਣ ਆਪਾਂ ਕੀ ਕਰਨਾ, ਇਸ ਨੂੰ ਇਸ ਤਰ੍ਹਾਂ ਕਰ ਦੇਣਾ ਕਟਿੰਗ।
ਠੀਕ ਹੈ ਜੀ। ਦੇਖੋ, ਜਿਹੜਾ ਇਹ ਕੱਪੜਾ ਅਸੀਂ ਪ੍ਰੈਸ ਨਾਲ ਇਸ ਤਰ੍ਹਾਂ ਨਾ ਫੋਲਡ ਕਰ ਲਿਆ ਸੀਗਾ ਤੇ ਇਹਦੀ ਬਾਣ ਬਣਾ ਲੈਣੀ ਆ, ਤੇ ਫਿਰ ਆਪਾਂ ਇਹਦੇ ਜਦੋਂ ਅਟੈਚ ਕਰਦੇ ਨਾ, ਆਪਾਂ ਨੂੰ ਆਸਾਨੀ ਨਾਲ ਇਹ ਅਟੈਚ ਹੋ ਜਾਂਦਾ ਹੈ। ਹੁਣ ਆਪਾਂ ਨੇ ਕੀ ਕਰਨਾ? ਦੇਖੋ, ਇਹ ਆਪਣੀ ਸਲੀਵ ਹੈ ਜੀ। ਸਲੀਵ ਨੂੰ ਇਸ ਤਰ੍ਹਾਂ ਆਪਾਂ ਨੇ ਇਹ ਜਿਹੜਾ ਡਿਜ਼ਾਈਨ ਬਣਾ ਕੇ ਆ ਜਿਹੜਾ ਆਪਾਂ ਪੇਸਟਿੰਗ ਵਾਲਾ ਕੱਪੜਾ ਜਾਂ ਰੱਖਿਆ ਹੋਇਆ ਨਾ ਪੱਟੀ ਬਣਾ ਕੇ, ਇਹਨੂੰ ਕੀ ਕਰਨਾ, ਇਹਨੂੰ ਇੱਧਰ ਕਰ ਦਿਓ ਸਾਈਡ ਤੇ, ਤੇ ਇੱਥੋਂ ਨਾ ਆਪਾਂ ਇਸ ਦਾ ਸੈਂਟਰ ਬਣਾ ਲੈਣਾ। ਪਹਿਲਾਂ ਸੈਂਟਰ ਬਣਿਆ ਹੋਇਆ ਸੀ ਤੇ ਹੁਣ ਆਪਾਂ ਤੁਹਾਨੂੰ ਦੁਬਾਰੇ ਬਣਾ ਕੇ ਦਿਖਾਉਣੇ ਆ। ਮਤਲਬ ਕੀ ਹੈ, ਨਿਸ਼ਾਨ ਲਾਉਣਾ ਆਪਾਂ ਨੇ, ਚਾਹੇ ਪ੍ਰੈਸ ਨਾਲ ਲਾ ਲਿਓ, ਚੌਕ ਨਾਲ ਲਾ ਲਿਓ, ਇਸ ਤਰ੍ਹਾਂ। ਠੀਕ ਹੈ ਜੀ। ਇਹ ਕੀ ਕਰਨਾ ਆਪਾਂ ਨੇ ਹੁਣ, ਜਿਹੜਾ ਇਹ ਟੱਕ ਹੈ ਇਹ ਬਿਲਕੁਲ ਸੈਂਟਰ 'ਚ ਆਉਣਾ ਚਾਹੀਦਾ, ਇੱਥੇ ਇਹ ਸੈਂਟਰ 'ਚ ਆਉਣਾ ਚਾਹੀਦਾ। ਜੇ ਆਪਣਾ ਇਹ ਜਿਹੜਾ ਟੱਕ ਲੱਗਿਆ ਹੋਇਆ ਇਹ ਵਾਲਾ ਤੇ ਇਹ ਚੁੰਝ ਬਣੀ ਹੋਈ ਹੈ, ਇਹ ਸੈਂਟਰ 'ਚ ਆਊਗੀ ਤਾਂ ਸਹੀ ਆਪਣਾ ਡਿਜ਼ਾਈਨ ਸਹੀ ਬਣੂਗਾ। ਹੁਣ ਆਪਾਂ ਨੇ ਕੀ ਕਰਨਾ ਸੀ, ਇੱਥੋਂ ਇਸ ਤਰ੍ਹਾਂ ਰੱਖ ਲੈਣਾ ਜਿੱਥੇ ਸਹੀ ਆਉਂਦਾ ਆਪਣਾ। ਆ ਦੇਖੋ, ਇੱਥੇ ਜਿਹੜਾ ਆਪਣਾ ਵੱਧ ਛੱਡਿਆ ਹੋਇਆ ਸੀ, ਮੈਂ ਜਿਹੜਾ ਵੱਧ ਛੱਡਿਆ ਸੀ ਨਾ ਕੱਪੜਾ, ਉਹ ਅਗਲੀ ਤਰਫ ਕੱਢ ਦੇਣਾ ਆਪਾਂ ਨੇ ਤੇ ਇਹਦੀ ਅੱਧੇ ਅੱਧੇ ਇੰਚ ਦੀ ਸਿਲਾਈ ਕਰਨੀ ਹੈ, ਜਿੰਨੀ ਤੁਸੀਂ ਛੱਡ ਦਿਓ। ਮੈਂ ਤਾਂ ਸਿਰਫ ਇੱਕ ਪੈਰ ਦੀ ਸਿਲਾਈ ਛੱਡਣੀ ਆ ਮਸ਼ੀਨ ਦਾ, ਇੱਕ ਪੈਰ। ਤੇ ਜੇਕਰ ਤੁਹਾਨੂੰ ਇੱਥੋਂ ਸੈਟਿੰਗ ਨਹੀਂ ਆਉਂਦੀ ਨਾ, ਇੱਕ ਮਿੰਟ ਦੱਸਦੀ ਹਾਂ ਤੁਹਾਨੂੰ, ਇੱਥੋਂ ਤੁਸੀਂ ਨਹੀਂ ਵੀ ਕਰ ਸਕਦੇ ਤਾਂ ਤੁਸੀਂ ਇੱਥੋਂ ਰੱਖ ਸਕਦੇ ਹੋ ਸਿਲਾਈ। ਇੱਥੋਂ ਇਸ ਤਰ੍ਹਾਂ ਲੈ ਲਓ, ਬਿਲਕੁਲ ਸੈੱਟ ਕਰਕੇ। ਇੱਥੋਂ ਆਪਾਂ ਇਸੇ ਤਰ੍ਹਾਂ ਫਿਰ ਇਸ ਤਰ੍ਹਾਂ ਸਿਲਾਈ ਲਾਉਣੀ ਹੈ, ਜਿਸ ਤਰ੍ਹਾਂ ਆਪਣੀ ਡਿਜ਼ਾਈਨ ਦੀ ਸ਼ੇਪ ਬਣੀ ਹੋਈ ਹੈ, ਇਸ ਤਰ੍ਹਾਂ। ਇੱਥੋਂ ਫਿਰ ਇਸੇ ਤਰ੍ਹਾਂ ਆਪਾਂ ਬਿਲਕੁਲ ਉਸੇ ਤਰ੍ਹਾਂ ਹੀ ਦੁਬਾਰੇ ਇੱਥੇ ਆਪਾਂ ਸੈਂਟਰ 'ਚ ਖੂੰਜਾ ਬਣਾਉਣਾ ਇਸੇ ਤਰ੍ਹਾਂ ਜਿਵੇਂ ਇੱਧਰ ਹੈ, ਇੱਧਰੋਂ ਵੀ, ਤੇ ਕੱਪੜਾ ਆਪਣਾ ਸਹੀ ਕਰ ਲੈਣਾ।
ਹੁਣ ਆਪਾਂ ਨੇ ਕੀ ਕਰਨਾ, ਇੱਥੋਂ ਆਪਾਂ ਕਰ ਦੇਣਾ ਇੰਨਾ ਇੰਨਾ ਕੱਪੜਾ ਕਟਿੰਗ, ਜਿਹੜਾ ਇਹ ਆਪਣਾ ਇਸ ਤਰ੍ਹਾਂ ਕਟਿੰਗ ਕਰਕੇ ਨਾ ਮਾੜਾ ਜਿਹਾ ਟੱਕ ਲਾ ਲੈਣਾ ਇੱਥੇ। ਇੱਥੋਂ ਆਪਾਂ ਕਰ ਦੇਣੀ ਹੈ ਇਹਦੀ ਕਟਿੰਗ, ਗੁਲਾਈ ਵੀ ਕਰ ਦੇਣੀ ਹੈ ਇੱਥੋਂ। ਹੁਣ ਅਸੀਂ ਕੀ ਕਰਨਾ, ਇਸ ਤਰ੍ਹਾਂ ਇਹਨੂੰ ਕਿਸੇ ਨੁਕੀਲੀ ਚੀਜ਼ ਨਾਲ, ਪੇਚਕਸ ਲੈ ਲਿਓ ਚਾਹੇ ਜਾਂ ਕੋਈ ਹੋਰ ਚੀਜ਼ ਹੁੰਦੀ ਹੈ, ਉਸ ਨਾਲ ਆਪਾਂ ਨੇ ਇਸ ਨੂੰ ਸਿੱਧਾ ਕਰ ਦੇਣਾ। ਇਸ ਜਗ੍ਹਾ ਤੇ ਆਪਾਂ ਨੇ ਜਿਹੜੇ ਟੱਕ ਲਾਉਣੇ ਸੀ, ਆਪਣਾ ਦੱਸਣਾ ਭੁੱਲ ਗਏ ਸੀ ਤੁਹਾਨੂੰ, ਇੱਕ ਮਿੰਟ, ਇਸੇ ਤਰ੍ਹਾਂ ਹੀ ਕਰਕੇ ਨਾ ਆਹ ਦੇਖੋ, ਇੱਥੇ ਵੀ ਆਪਾਂ ਮਾੜੇ ਮਾੜੇ ਨਾਚਸ ਲਗਾ ਸਕਦੇ ਹਾਂ ਛੋਟੇ ਛੋਟੇ। ਇਹਦੇ ਨਾਲ ਕੀ ਹੁੰਦਾ ਹੈ ਕਿ ਆਪਣਾ ਜਿਹੜਾ ਵਧੀਆ ਤਰੀਕੇ ਨਾਲ ਸਫਾਈ ਨਾਲ ਇਹ ਪਲਟ ਜੂਗਾ ਕੱਪੜਾ। ਹਾਂਜੀ, ਆਹ ਦੇਖੋ, ਆਪਾਂ ਨੇ ਬਿਲਕੁਲ ਇਹਨੂੰ ਇਸ ਤਰ੍ਹਾਂ ਅੰਦਰ ਨੂੰ ਫੋਲਡ ਮਤਲਬ ਕਰਤਾ ਕੱਪੜਾ ਜਿਹੜਾ। ਆਪਾਂ ਪੁੱਠੇ ਪਾਸੇ ਧਰ ਕੇ ਪੱਟੀ ਲਾਉਣੀ ਆ ਤੇ ਸਿੱਧੇ ਪਾਸੇ ਬਾਹਰਲੀ ਸਾਈਡ ਨੂੰ ਪਲਟਾ ਦੇਣੀ ਹੈ। ਤੇ ਇਸ ਜਗ੍ਹਾ ਤੇ ਕੀ ਕਰਨਾ, ਆਪਾਂ ਪਹਿਲਾਂ ਇਹਦੀਆਂ ਸਿਲਾਈਆਂ ਕਰ ਲੈਣੀਆਂ। ਤੇ ਜੇ ਤੁਸੀਂ ਇੱਧਰ ਸਿਲਾਈ ਲਾਉਣਾ ਚਾਹੁੰਦੇ, ਇੱਧਰ ਵੀ ਲਾ ਸਕਦੇ ਹੋ, ਪਰ ਮੈਂ ਪਹਿਲਾਂ ਇੱਥੇ ਸਿਲਾਈ ਲਾਉਂਗੀ ਇਹਦੇ ਦਬਾਅ ਖਾਤਰ। ਇਹ ਜਿਹੜੀ ਸਿਲਾਈਆਂ ਲਾਈਆਂ, ਇਹਨਾਂ ਨੂੰ ਦੱਬਣ ਲਈ ਆਪਾਂ ਫਿਨਿਸ਼ਿੰਗ ਨਾਲ ਕੰਮ ਕਰਦੇ ਹਾਂ। ਇਸ ਤਰ੍ਹਾਂ ਵਧੀਆ ਤਰੀਕੇ ਨਾਲ ਇਹਨੂੰ ਬਾਫੇ ਨੂੰ ਵੱਡਾ ਕਰ ਲੈਣਾ ਆਪਾਂ ਨੇ ਥੋੜਾ ਜਿਹਾ। ਹੂੰ ਇਸ ਤਰ੍ਹਾਂ ਇੱਥੋਂ ਫੇਰ ਜਿਸ ਤਰ੍ਹਾਂ ਆਪਾਂ ਨੇ ਕੁੰਜੇ ਬਣਾਏ ਨੇ ਨਾ, ਉਸੇ ਤਰ੍ਹਾਂ ਹੀ ਉਸੇ ਤਰ੍ਹਾਂ ਹੀ ਆਪਾਂ ਸਿਲਾਈ ਕਰਨੀ ਹੈ। ਜਿਸ ਤਰ੍ਹਾਂ ਦਾ ਡਿਜ਼ਾਈਨ ਹੈ, ਜੇ ਗੁਲਾਈ 'ਚ ਤਾਂ ਗੁਲਾਈ ਵਾਲੇ ਡਿਜ਼ਾਈਨ ਦੀ ਕਰਨੀ ਸਿਲਾਈ। ਇਸ ਤਰ੍ਹਾਂ, ਠੀਕ ਹੈ ਜੀ। ਜਿਹੜਾ ਹੁਣ ਆਪਣਾ ਇਹ ਵਾਲੀ ਚੀਜ਼ ਹੈ, ਇਹਨੂੰ ਆਪਾਂ ਅੰਦਰ ਨੂੰ ਇਸ ਤਰ੍ਹਾਂ ਫੋਲਡ ਕਰ ਦੇਣਾ। ਇੱਥੇ ਜੇ ਤੁਸੀਂ ਚਾਹੋ ਕੋਈ ਲੈਸ, ਕੋਈ ਗੋਟਾ, ਕੋਈ ਪਾਈਪਿੰਗ ਵਗੈਰਾ ਲਗਾ ਸਕਦੇ ਹੋ ਇਸ ਤਰ੍ਹਾਂ। ਤੇ ਇਹਦੇ ਅੰਦਰ ਨਾ ਕਲਰ ਇਹਦੇ ਨਾਲ ਦੀ ਰੱਖ ਕੇ ਪਾਈਪਿੰਗ ਵਗੈਰਾ ਆਪਾਂ ਤੁਸੀਂ ਕਰ ਸਕਦੇ ਹੋ ਸਿਲਾਈ, ਪਰ ਅਸੀਂ ਸਿਰਫ ਇਹਨੂੰ ਸਿੰਪਲ ਹੀ ਬਣਾ ਰਹੇ ਹਾਂ। ਜਿੰਨਾ ਆਪਣਾ ਮੁੜਿਆ ਹੋਇਆ ਸੀ, ਓਨਾ ਓਨਾ ਹੀ। ਆ ਦੇਖੋ, ਆਪਣਾ ਬੁਕਰਮ ਜਿਹੜੀ ਲੱਗੀ ਹੋਈ ਹੈ ਨਾ ਅੰਦਰ ਪੇਸਟਿੰਗ ਪੇਪਰ, ਉਹਦੀ ਸ਼ੇਪ ਦਿਖ ਰਹੀ ਹੈ ਇਸੇ ਤਰ੍ਹਾਂ। ਤੇ ਇੱਥੋਂ ਫੜ ਕੇ ਆਪਾਂ ਨੇ ਇਸ ਤਰ੍ਹਾਂ ਸਫਾਈ 'ਚ ਕੰਮ ਕਰ ਦੇਣਾ। ਕੋਈ ਵੀ ਵਲ ਨਹੀਂ ਪੈਣਾ ਚਾਹੀਦਾ ਨੀਚੇ ਵਾਲੇ ਕੱਪੜੇ 'ਚ ਵੀ ਤੇ ਇੱਥੇ ਵੀ, ਉੱਪਰ ਵੀ। ਦੇਖੋ, ਇਹ ਹੋ ਗਿਆ ਤਿਆਰ। ਤੇ ਇਹਨੂੰ ਆਪਾਂ ਕੀ ਕਰਨਾ, ਇਸ ਤਰ੍ਹਾਂ ਕਟਿੰਗ ਕਰ ਦੇਣਾ। ਜਿਹੜਾ ਜ਼ਿਆਦਾ ਜ਼ਿਆਦਾ ਛੱਡਿਆ ਸੀ ਨਾ, ਜਾਣ ਕੇ ਛੱਡਿਆ ਸੀ ਜ਼ਿਆਦਾ। ਕਈ ਵਾਰੀ ਕੀ ਹੁੰਦਾ, ਪੂਰਾ ਪੂਰਾ ਕਰ ਲੈਂਦੇ ਤੇ ਕੱਪੜਾ ਖਿੱਚ ਖੁੱਚ ਦਿੰਦੇ ਆ ਤੁਸੀਂ ਤੇ ਉਹ ਘਟ ਜਾਂਦਾ ਆਪਣਾ, ਬੁਕਰਮ ਘਟ ਵੀ ਸਕਦੀ ਹੈ। ਆ ਦੇਖੋ, ਇਹ ਆਪਣਾ ਇੱਧਰਲੀ ਸਾਈਡ ਇਸ ਤਰ੍ਹਾਂ ਬਣ ਗਿਆ ਡਿਜ਼ਾਈਨ। ਇਸ ਤਰ੍ਹਾਂ ਬਟਨ ਵੀ ਲਗਾ ਸਕਦੇ ਹੋ ਤੇ ਜੇ ਤੁਸੀਂ ਇੱਥੇ ਨਹੀਂ ਲਗਾਉਣਾ ਤੇ ਇੱਥੇ ਨਾ ਇੱਕ ਲੂਪੀ ਲਗਾ ਕੇ ਇੱਧਰ ਬਟਨ ਲਗਾ ਸਕਦੇ ਹੋ। ਇਸ ਤਰ੍ਹਾਂ ਇੱਥੇ ਲੂਪੀ ਲਗਾ ਕੇ ਵੱਡੀ ਇਹਦੇ ਵਿੱਚ ਅਟੈਚ ਹੋ ਜੂਗੀ। ਠੀਕ, ਇਹ ਸੀ ਜੀ ਸਾਡੀ ਅੱਜ ਦੀ ਵੀਡੀਓ। ਸੌਰੀ, ਆਪਾਂ ਇਹਨੂੰ, ਹਾਂਜੀ, ਇਹ ਸੀ ਸਾਡੀ ਅੱਜ ਦੀ ਵੀਡੀਓ। ਵੀਡੀਓ ਨੂੰ ਕਰਿਆ ਕਰੋ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਅੰਤ ਤੱਕ ਜ਼ਰੂਰ ਦੇਖਿਆ ਕਰੋ। ਜੇਕਰ ਤੁਹਾਨੂੰ ਜੇਕਰ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਜ਼ਰੂਰ ਕਰਨਾ ਤੇ ਜੇ ਤੁਹਾਨੂੰ ਤੁਸੀਂ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ ਤਾਂ ਕਿ ਸਾਡੀ ਆਉਣ ਵਾਲੀ ਵੀਡੀਓ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਸਕੇ। ਧੰਨਵਾਦ ਜੀ।